ਦੋਸਤੋ, ਕਈ ਵਾਰ ਜ਼ਿੰਦਗੀ ਵਿੱਚ ਅਸੀਂ ਅਜਿਹੇ ਮੋੜ 'ਤੇ ਪਹੁੰਚ ਜਾਂਦੇ ਹਾਂ ਜਿੱਥੇ ਸਾਨੂੰ ਹਰ ਪਾਸੇ ਹਨੇਰਾ ਅਤੇ ਹਰ ਕੰਮ ਵਿੱਚ ਆਪਣੀ ਹਾਰ ਨਜ਼ਰ ਆਉਂਦੀ ਹੈ। ਸਾਡੀ ਮਿਹਨਤ, ਕੋਸ਼ਿਸ਼ਾਂ ਅਤੇ ਖਾਹਿਸ਼ਾਂ ਸਭ ਕੁਝ ਬੇਕਾਰ ਲੱਗਦੀਆਂ ਹਨ। ਪਰ ਕੀ ਇਹ ਸਥਿਤੀ ਸਿਰਫ਼ ਇੱਕ ਇਤਫ਼ਾਕ ਹੁੰਦੀ ਹੈ, ਜਾਂ ਫਿਰ ਇਹ ਸਾਡੇ ਹੌਸਲੇ ਅਤੇ ਰੱਬ ਉੱਤੇ ਵਿਸ਼ਵਾਸ ਦੀ ਅਸਲ ਪਰਖ ਹੁੰਦੀ ਹੈ? ਸਿਆਣੇ ਕਹਿੰਦੇ ਹਨ ਕਿ ਪਰਮਾਤਮਾ ਆਪਣਾ ਦਰਵਾਜ਼ਾ ਕਦੇ ਵੀ ਬੰਦ ਨਹੀਂ ਕਰਦਾ। ਹਾਂ, ਕਈ ਵਾਰ ਉਹ ਸਾਨੂੰ ਫਲ ਉਸ ਵੇਲੇ ਦਿੰਦਾ ਹੈ ਜਦੋਂ ਅਸੀਂ ਸਭ ਕੁਝ ਹਾਰ ਕੇ, ਥੱਕ ਟੁੱਟ ਕੇ ਬੈਠ ਜਾਂਦੇ ਹਾਂ। ਅੱਜ ਦੀ ਕਹਾਣੀ ਇੱਕ ਗਰੀਬ ਘੁਮਿਆਰ ਦੀ ਹੈ। ਉਹ ਆਪਣੇ ਘਰ ਵਿੱਚ ਮਿੱਟੀ ਦੇ ਘੜੇ, ਦੀਵੇ ਤੇ ਛੋਟੇ-ਛੋਟੇ ਬਰਤਨ ਬਣਾਉਂਦਾ ਸੀ ਅਤੇ ਉਹਨਾਂ ਬਰਤਨਾਂ ਨੂੰ ਆਪਣੇ ਗਧੇ 'ਤੇ ਲਾਗਲੇ ਛੋਟੇ-ਛੋਟੇ ਪਿੰਡਾਂ ਅਤੇ ਸ਼ਹਿਰ ਵਿੱਚ ਵੇਚਣ ਜਾਂਦਾ। ਜੋ ਕੁਝ ਵੀ ਕਮਾਉਂਦਾ, ਉਸ ਨਾਲ ਆਪਣੇ ਘਰ ਦਾ ਅਤੇ ਆਪਣੇ ਅਸਲ ਸਾਥੀ ਗਧੇ ਦਾ ਪੇਟ ਪਾਲਦਾ। ਉਸ ਦੀ ਇੱਕ ਆਦਤ ਸੀ, ਉਹ ਹਰ ਰੋਜ਼ ਜਦੋਂ ਵੀ ਰੋਟੀ ਖਾਂਦਾ ਅਤੇ ਰੋਟੀ ਦੇ ਛੋਟੇ-ਛੋਟੇ ਟੁਕੜੇ ਕੋਲ ਬੈਠੇ ਛੋਟੇ-ਛੋਟੇ ਪੰਛੀਆਂ ਨੂੰ ਵੀ ਖਿਲਾਉਂਦਾ। ਉਹ ਕਹਿੰਦਾ ਸੀ, ਇਹ ਮਿੱਟੀ ਦੇ ਬਰਤਨ ਤਾਂ ਮੈਂ ਬਣਾਉਂਦਾ ਹਾਂ, ਪਰ ਅਸਲ ਰੋਟੀ-ਪਾਣੀ ਦਾ ਬੰਦੋਬਸਤ ਤਾਂ ਰੱਬ ਕਰਦਾ ਹੈ। ਇਹ ਚਿੜੀਆਂ ਵੀ ਰੱਬ ਦੀ ਮਖ਼ਲੂਕ ਹਨ, ਇਹਨਾਂ ਦਾ ਵੀ ਹੱਕ ਹੈ। ਇੱਕ ਦਿਨ ਇੱਕ ਮੁਸਾਫ਼ਰ ਉਸ ਨੂੰ ਮਿਲਿਆ ਤੇ ਕਹਿੰਦਾ, ਲੋਕ ਸੁਆਦਲੇ ਖਾਣੇ ਖਾ ਕੇ ਵੀ ਰੱਬ ਦਾ ਸ਼ੁਕਰ ਨਹੀਂ ਕਰਦੇ, ਪਰ ਤੂੰ ਸੁੱਕੀ ਰੋਟੀ ਨਾਲ ਵੀ ਖੁਸ਼ ਹੈਂ। ਘੁਮਿਆਰ ਮੁਸਕਰਾ ਕੇ ਬੋਲਿਆ, ਮੇਰੇ ਕੋਲ ਸਿਹਤ ਹੈ, ਹੱਥਾਂ ਵਿੱਚ ਕਲਾ ਹੈ, ਮਿੱਟੀ ਨੂੰ ਰੂਪ ਦੇਣ ਦੀ ਤਾਕਤ ਹੈ। ਇਹ ਸਭ ਤੋਂ ਵੱਡੀ ਦੌਲਤ ਹੈ। ਮੁਸਾਫ਼ਰ ਨੇ ਉਸ ਨੂੰ ਇੱਕ ਆਇਤ ਯਾਦ ਕਰਵਾਈ। ਇੱਜ਼ਤ ਤੇ ਜ਼ਿੱਲਤ ਤੇਰੇ ਹੱਥ ਵਿੱਚ ਹੈ, ਤੂੰ ਜਿਸ ਨੂੰ ਚਾਹੇਂ ਉੱਚਾ ਕਰ ਦਿੰਦਾ ਹੈਂ, ਜਿਸ ਨੂੰ ਚਾਹੇਂ ਨੀਵਾਂ ਕਰ ਦਿੰਦਾ ਹੈਂ। ਘੁਮਿਆਰ ਇਹ ਬੋਲ ਆਪਣੇ ਦਿਲ ਵਿੱਚ ਹਮੇਸ਼ਾ ਲਈ ਵਸਾ ਲੈਂਦਾ ਹੈ। ਪਰ ਕਦੇ-ਕਦੇ ਸਮਾਂ ਕਾਲਾ ਵੀ ਆ ਜਾਂਦਾ ਹੈ। ਕਈ ਦਿਨ ਕੋਈ ਬਰਤਨ ਨਹੀਂ ਵਿਕਿਆ, ਘਰ ਵਿੱਚ ਅਨਾਜ ਖ਼ਤਮ ਹੋ ਗਿਆ, ਬੱਚੇ ਭੁੱਖ ਨਾਲ ਰੋਣ ਲੱਗ ਪਏ। ਉਹ ਆਪਣੇ ਪੜੋਸੀ ਕੋਲ ਗਿਆ ਮਦਦ ਲਈ, ਪਰ ਹੰਕਾਰੀ ਪੜੋਸੀ ਨੇ ਉਸ ਨੂੰ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ। ਉਹ ਰੋਂਦਿਆਂ-ਰੋਂਦਿਆਂ ਮਸਜਿਦ ਗਿਆ ਤੇ ਨਮਾਜ਼ ਪੜ੍ਹ ਕੇ ਕਹਿਣ ਲੱਗਾ, ਹੇ ਮਾਲਕ, ਇੱਜ਼ਤ ਤੇ ਜ਼ਿੱਲਤ ਸਿਰਫ਼ ਤੇਰੇ ਹੱਥ ਵਿੱਚ ਹੈ। ਉਸੇ ਵੇਲੇ ਇੱਕ ਕੌਤਕ ਹੋਇਆ ਕਿ ਵਪਾਰੀ ਉੱਥੋਂ ਦੀ ਇੱਕ ਲੰਘ ਰਿਹਾ ਸੀ। ਉਸ ਨੇ ਘੁਮਿਆਰ ਦੀਆਂ ਗੱਲਾਂ ਸੁਣੀਆਂ ਤੇ ਕਿਹਾ, "ਮੇਰੇ ਕੋਲ ਆ, ਆਪਣੇ ਬਰਤਨ ਮੈਨੂੰ ਦੇ ਦੇ, ਮੈਂ ਤੈਨੂੰ ਪੂਰਾ ਹੱਕ ਦੇਵਾਂਗਾ।" ਘੁਮਿਆਰ ਨੇ ਸਾਰੇ ਬਰਤਨ ਉਸ ਨੂੰ ਦੇ ਦਿੱਤੇ ਅਤੇ ਉਸ ਕੋਲੋਂ ਜੋ ਕੁਝ ਪੈਸੇ ਮਿਲੇ, ਉਹਨਾਂ ਦੇ ਨਾਲ ਆਪਣੇ ਘਰ ਬੱਚਿਆਂ ਲਈ ਖਾਣਾ ਲਿਆਇਆ। ਹੌਲੀ-ਹੌਲੀ ਉਸ ਦੇ ਬਰਤਨ ਦੂਰ-ਦੂਰ ਦੇ ਸ਼ਹਿਰਾਂ ਵਿੱਚ ਵਿਕਣ ਲੱਗੇ। ਕੁਝ ਹੀ ਸਾਲਾਂ ਵਿੱਚ ਉਸ ਨੇ ਆਪਣਾ ਵਧੀਆ ਘਰ-ਬਾਰ ਅਤੇ ਸੋਹਣੀ ਰੋਟੀ-ਪਾਣੀ ਖਾਣ ਲੱਗ ਪਿਆ। ਉਸ ਨੇ ਆਪਣੇ ਘਰ ਦੇ ਦਰਵਾਜ਼ੇ 'ਤੇ ਉਹੀ ਆਇਤ ਖੁਦਵਾਈ, "ਇੱਜ਼ਤ ਤੇ ਜ਼ਿੱਲਤ ਸਿਰਫ਼ ਤੇਰੇ ਹੱਥ ਵਿੱਚ ਹੈ।" ਪਰ ਦੌਲਤ ਆ ਕੇ ਵੀ ਉਸ ਦਾ ਦਿਲ ਨਿਮਰ ਰਿਹਾ। ਉਹ ਗਰੀਬਾਂ ਨੂੰ ਮੁਫ਼ਤ ਬਰਤਨ ਦਿੰਦਾ, ਪੰਛੀਆਂ ਨੂੰ ਰੋਟੀ ਦੇਣਾ ਨਹੀਂ ਸੀ ਭੁੱਲਦਾ। ਇੱਕ ਸਰਦੀਲੀ ਰਾਤ ਉਸ ਦੇ ਦਰ 'ਤੇ ਇੱਕ ਬਜ਼ੁਰਗ ਆਇਆ। ਜਦੋਂ ਘੁਮਿਆਰ ਨੇ ਉਸ ਦਾ ਚਿਹਰਾ ਦੇਖਿਆ ਤਾਂ ਇਹ ਉਹੀ ਪੜੋਸੀ ਸੀ ਜੋ ਕਦੇ ਉਸ ਨੂੰ ਧੱਕਾ ਮਾਰ ਕੇ ਕੱਢਦਾ ਸੀ। ਹੁਣ ਉਹ ਖਾਲੀ ਹੱਥ ਤੇ ਬੇਸਹਾਰਾ ਸੀ। ਉਹ ਰੋਂਦਾ ਹੋਇਆ ਬੋਲਿਆ, "ਮੈਂ ਦੌਲਤ 'ਤੇ ਗਰੂਰ ਕੀਤਾ ਸੀ, ਗਰੀਬਾਂ ਨੂੰ ਧੱਕੇ ਦਿੰਦਾ ਸੀ, ਅੱਜ ਸਭ ਕੁਝ ਗੁਆ ਬੈਠਾ ਹਾਂ।" ਘੁਮਿਆਰ ਨੇ ਉਸ ਦਾ ਹੱਥ ਫੜ ਕੇ ਕਿਹਾ, "ਦੌਲਤ ਆਉਂਦੀ ਜਾਂਦੀ ਰਹਿੰਦੀ ਹੈ, ਪਰ ਅਸਲ ਦੌਲਤ ਹੈ ਨਿਮਰਤਾ ਤੇ ਸ਼ੁਕਰਾਨਾ। ਜੇ ਤੂੰ ਸੱਚੇ ਦਿਲੋਂ ਵਾਹਿਗੁਰੂ ਅੱਗੇ ਮਾਫ਼ੀ ਮੰਗੇਂਗਾ, ਤਾਂ ਤੈਨੂੰ ਰੱਬ ਜ਼ਰੂਰ ਮਾਫ਼ ਕਰੇਗਾ।" ਸੋ ਇਸ ਦੀ ਸਾਨੂੰ ਇਹ ਸਿੱਖਿਆ ਮਿਲਦੀ ਹੈ, ਦੌਲਤ ਨਹੀਂ, ਸਬਰ ਤੇ ਵਿਸ਼ਵਾਸ ਅਸਲ ਖਜ਼ਾਨਾ ਹੈ। ਹੰਕਾਰ ਇਨਸਾਨ ਨੂੰ ਡੁਬਾਉਂਦਾ ਹੈ, ਨਿਮਰਤਾ ਤੇ ਦਰਿਆ ਦਿਲੀ ਉਸ ਨੂੰ ਚੜ੍ਹਾਉਂਦੀ ਹੈ। ਸੋ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਪਿਆਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।